ਕਹਿੰਦੇ ਕਿ ਜਦੋਂ ਅਸੀਂ ਸਮਾਂ ਦੇਈਦਾ, ਫਿਰ ਬਾਈਕਾਟ ਕਰਕੇ ਬਾਹਰ ਚਲੇ ਜਾਂਦੇ ਨੇ। ਇਹ ਗੱਲ ਵੀ
ਨਹੀਂ, ਇਸ਼ੂ ਇਸ਼ੂ ਬੇਸਡ ਗੱਲ ਕਰੋ ਨਾ, ਸਮਾਂ ਕਿਹੜੀ ਗੱਲ ਦਾ ਵਧਾਉਣਾ ਜੀ? ਗੱਲ ਤੇ ਇਸ਼ੂ ਤੇ ਗੱਲ ਕਰੋ। ਜੇ ਲਾਅ ਐਂਡ ਆਰਡਰ ਦਾ ਤੁਸੀਂ ਕਰੋ ਚਰਚਾ, ਅਸੀਂ ਅਹ, ਚਰਚਾ ਕਰਨ ਨੂੰ ਤਿਆਰ ਹਾਂ। ਜੇ ਤੁਹਾਡੀ ਚਰਚਾ ਹੀ ਉਹਨਾਂ ਸਬਜੈਕਟਸ ਤੇ ਹੈ ਨਹੀਂ, ਮੈਨੂੰ ਦੱਸੋ, ਜੇ ਚਰਚਾ ਹੀ ਤਾਂ ਤੁਸੀਂ ਇੱਕ ਸਿੰਗਲ ਇੰਸਟੈਂਸ ਦੱਸੋ ਜਦੋਂ ਅਸੀਂ ਬਾਹਰ ਉੱਠੇ ਹਾਂ ਜੀ। ਸਾਰਾ ਅਸੀਂ ਸੈਸ਼ਨ ਅਟੈਂਡ ਕੀਤਾ ਪਿਛਲਾ, ਦੱਸੋ ਕਿੱਥੇ ਉੱਠੇ ਹਾਂ ਜੀ? ਅਸੀਂ ਤਾਂ ਵਾਕ ਆਊਟ ਵੀ ਨਹੀਂ ਕੀਤਾ ਜੀ ਪਿਛਲੇ ਸੈਸ਼ਨ 'ਚ। Where have we even walked out? ਦੇਖੋ, that is the only time. ਅਸੀਂ ਇਹ ਸਾਰੀ ਇਹਨਾਂ ਦੀ ਚੋਰ ਬਾਜ਼ਾਰੀ ਸਾਹਮਣੇ ਰ- ਮੈਨੂੰ ਇੱਕੋ ਗੱਲ ਦਾ ਸਵਾਲ, ਸਾਰੀਆਂ ਗੱਲਾਂ ਛੱਡ ਦਿਓ, ਇਹ ਦੱਸ ਦਿਓ ਕਿ ਭਗਵੰਤ ਮਾਨ ਨੂੰ ਕੱਢਣ ਦੀ, ਚੀਫ ਮਿਨਿਸਟਰ ਨੂੰ ਇਸ ਲੈਂਡ ਪੂਲਿੰਗ ਪਾਲਿਸੀਜ਼ ਦੇ ਵਿੱਚੋਂ ਚੀਫ ਮਿਨਿਸਟਰ ਤੇ ਉਹਨਾਂ ਦੇ ਮਿਨਿਸਟਰ ਨੂੰ ਕਿਉਂ ਕੱਢਣ ਦੀ ਇਜਾਜ਼ਤ ਪਈ? ਕਿਉਂਕਿ ਇਹ ਜਿਹੜਾ ਕੈਪਸ਼ਨ ਹੈ, ਇਹ ਦਿੱਲੀ ਦੇ ਇਸ਼ਾਰੇ ਤੇ ਚੱਲਦਾ ਹੈ। ਤੁਹਾਨੂੰ ਪਤਾ ਹੈ, ਦਿੱਲੀ ਤੋਂ ਬਾਹਰ ਨਹੀਂ ਚੱਲ ਸਕਦਾ। ਐਂਡ ਉਹਨਾਂ ਨੇ ਲੱਭ ਲਿਆ ਕਿ ਇਹ ਬੰਦਾ ਵੀ ਦੋ ਮਹੀਨਿਆਂ 'ਚ ਰਿਟਾਇਰ ਹੋ ਜਾਣਾ ਸਰਕਾਰ ਜਾਣ ਤੋਂ ਬਾਅਦ। ਉਸ ਤੋਂ ਬਾਅਦ ਆਪਾਂ ਲੱਭਣਾ, ਸਾਰੇ ਜਹਾਜ਼ ਚੜ੍ਹ ਕੇ ਕਿਤੇ ਨਾ ਕਿਤੇ ਨਿਕਲ ਗਏ ਹੋਣੇ ਨੇ, ਫੜਾਂਗੇ ਕਿਹਨੂੰ ਜੀ? ਤੁਸੀਂ ਮੈਨੂੰ ਦੱਸੋ, ਕੱਲ ਨੂੰ ਜੇ ਸਾਰਾ ਕੁਝ ਲੁੱਟ ਖਸੁੱਟ ਕਰਕੇ ਭੱਜ ਗਏ ਤੇ ਫੜੋਗੇ ਕਿਹਨੂੰ? ਕੇਜਰੀਵਾਲ ਨੇ ਸਾਈਨ ਨਹੀਂ ਕੀਤੇ, ਭਗਵੰਤ ਨੇ ਸਾਈਨ ਨਹੀਂ ਕੀਤੇ, ਮਿਨਿਸਟਰ ਨੇ ਸਾਈਨ ਨਹੀਂ ਕੀਤੇ, ਚੀਫ ਸੈਕਟਰੀ ਰਿਟਾਇਰ ਹੋ ਗਿਆ ਹੋਣਾ, ਇਹ ਜਿੱਥੋਂ ਦਾ ਹੈ ਉੱਥੇ ਤੁਰ ਗਿਆ ਹੋਣਾ, ਤੇ ਕਿਹਨੂੰ ਫੜੋਗੇ ਦੱਸੋ ਜੀ? ਤੇ- ਤੇ- ਇਸ ਗੱਲ ਨੂੰ ਤੁਹਾਨੂੰ ਵੇਖੋ, ਮੇਰੀ ਗੱਲ ਸੁਣ ਲਓ।
ਬਾਜਵਾ ਸਾਹਿਬ, ਕੇਜਰੀਵਾਲ ਨੇ ਤਾਂ ਦਿੱਲੀ ਸਾਈਨ ਨਹੀਂ ਕੀਤੇ ਸੀ, ਜੇਲ੍ਹ ਤਾਂ ਫਿਰ ਵੀ ਦੇਖ ਲਈ ਨਾ।
ਹਾਂਜੀ
ਕੇਜਰੀਵਾਲ ਨੇ ਦਿੱਲੀ ਦਿੱਲੀ ਜੇਲ੍ਹ ਦੇਖ ਲਈ, ਸਾਈਨ ਕੀਤੇ ਨੇ, ਇੱਥੇ ਵੀ ਹੋ ਸਕਦਾ।
ਹਾਂ ਹਾਂਜੀ ਨਹੀਂ, ਚਲੋ ਮੇਰੀ ਇੱਕ ਬੇਨਤੀ ਸੁਣ ਲਓ। ਮੈਂ ਤਾਂ ਤੁਹਾਨੂੰ ਇੱਕ ਸੀਰੀਅਸ ਮੈਟਰ ਤੇ ਗੱਲ ਦੱਸੀ ਹੈ। ਜਦੋਂ ਚੀਫ ਮਿਨਿਸਟਰ ਵਿਡਰਾਅ ਕਰਾਇਆ ਜਾ ਰਿਹਾ, ਜਦੋਂ ਮਿਨਿਸਟਰ ਵਿਡਰਾਅ, ਉਹਦਾ ਮਤਲਬ there is something seriously wrong. ਦਾਲ ਦੇ ਵਿੱਚ ਕੁਝ ਕਾਲਾ ਹੈ। ਉਹਦਾ ਕਹਿਣ ਦਾ ਇੱਥੇ ਦਾਲ ਹੀ ਸਾਰੀ ਕਾਲੀ। ਭਗਵੰਤ ਨੇ ਅਸੈਸਮੈਂਟ ਲਾ ਲਈ ਕਿ ਜੇ ਕੇਜਰੀਵਾਲ ਨੇ ਸਾਈਨ ਨਹੀਂ ਸੀ ਕਰਨਾ, ਮੈਂ ਸਾਈਨ ਨਹੀਂ ਕਰੂੰਗਾ ਤਾਂ ਮੈਨੂੰ ਉਲਝਾ ਲੈਣ ਦੇ। ਉਹਨੇ ਇੱਥੋਂ ਬੈਕ ਆਊਟ ਕਰ ਗਿਆ ਸੀ, ਸਿਨਹੇ ਨੂੰ ਉਹਨੇ ਮਨਾ ਲਿਆ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਦਸ ਲੱਖ ਦਾ ਸਿਹਤ ਬੀਮਾ ਕਾਰਡ ਮੁੱਖ ਮੰਤਰੀ ਨੇ ਜਾਰੀ ਕੀਤਾ ਹੈਗਾ।
ਹਾਂ,
ਹਾਲਾਂਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ ਅਹ ਪ੍ਰਧਾਨ ਮੰਤਰੀ ਸਿਹਤ ਬੀਮਾ ਯੋਜਨਾ ਦੇ ਵੀ ਕਾਰਡ ਬਣਦਾ ਹੈਗਾ ਕਿ ਦਸ ਲੱਖ ਰੁਪਏ ਦਾ ਇਲਾਜ ਹੁੰਦਾ ਹੈਗਾ, ਪਰ ਪਰ ਪ੍ਰਾਈਵੇਟ ਹਸਪਤਾਲ ਇਲਾਜ ਨਹੀਂ ਕਰਦੇ।
ਮੇਰੀ ਇੱਕੋ ਬੇਨਤੀ ਹੈ, ਬਹੁਤ ਅੱਛੀ ਗੱਲ ਹੈ, ਬਟ ਇਹ ਮੈਨੂੰ ਦੱਸੋ, ਇੱਕ ਮਿੰਟ, ਮੈਨੂੰ ਇੰਨਾ ਦੱਸੋ ਕਿ ਇਹਨਾਂ ਕੁ ਪੈਸਿਆਂ ਦਾ ਪ੍ਰਬੰਧ ਇਹਨਾਂ ਕੋਲ ਕਿੱਥੇ? ਜ਼ਹਿਰ ਖਾਣ ਜੋਗੇ ਤੇ ਇਹਦੇ ਕੋਲ ਪੈਸੇ ਨਹੀਂ। ਤੁਸੀਂ ਮੈਨੂੰ ਦੱਸੋ ਸਹੀ, ਹਰ ਹਫਤੇ ਤਿੰਨ ਵਾਰ ਤੇ ਕਰਜ਼ਾ ਚੁੱਕ ਲੈਂਦੇ ਨੇ ਤੇ ਸਾਰਿਆਂ ਨਾਲੋਂ ਮਹਿੰਗਾ ਕਰਜ਼ਾ ਹਿੰਦੁਸਤਾਨ ਦਾ। ਇਹ ਵੀ ਗੱਲ ਇੱਥੇ ਕਰਾਂਗੇ, ਜਿਹੜਾ ਹਰ- ਹਰਪਾਲ ਚੀਮਾ ਕਹਿੰਦਾ ਕਿ ਸਾਡੀ ਜੀਐਸਟੀ ਬੜੀ ਵੱਧ ਗਈ ਹੈ, ਉਹ ਵੀ ਤੁਹਾਨੂੰ ਮੈਂ ਤੁਹਾਨੂੰ ਅਸੈਸਮੈਂਟ ਦੇ ਦੇਵਾਂ। ਜਿਹੜੀ ਜਨਵਰੀ ਦੇ ਵਿੱਚ ਬਕਾਇਆ ਰਹਿੰਦਾ, ਫਰਵਰੀ ਦਾ ਬਕਾਇਆ ਰਹਿੰਦਾ, ਮਾਰਚ ਦਾ ਬਕਾਇਆ ਰਹਿੰਦਾ, ਅਪ੍ਰੈਲ ਦਾ ਬਕਾਇਆ ਰਹਿੰਦਾ, ਮਈ ਦਾ ਬਕਾਇਆ ਰਹਿੰਦਾ, ਛੇਵੇਂ ਮਹੀਨੇ ਡੰਡਾ ਦੇ ਕੇ ਸਾਰੇ ਬਕਾਏ ਪੂਰੇ ਕਰ ਲਏ ਤੇ ਦੱਸ ਦਿੱਤਾ ਸਾਡੀ ਜੀ ਜੀਐਸਟੀ ਵੱਧ ਗਈ।
ਇਨਕਮ ਦਾ ਤੇ ਕਲੈਕਸ਼ਨ ਦਾ ਬੜਾ ਫਰਕ ਹੈ। ਕਲੈਕਸ਼ਨ ਇਕੱਠੇ ਹੋਣੇ ਤੇ ਇਨਕਮ ਦਾ ਬੜਾ ਫਰਕ ਹੈ। ਜਿਹੜੇ ਪਿਛਲੇ ਮਹੀਨਿਆਂ ਦੇ ਬਕਾਏ ਸੀ, ਉਹ ਛੇਵੇਂ ਮਹੀਨੇ 'ਚ ਇਕੱਠੇ ਕਰ ਲਏ ਸਾਡੀ ਜੀ। ਉਹ ਇਹ ਸਗੋਂ ਔਨ the ਕੰਟਰਰੀ ਤੁਸੀਂ ਆਲ ਇੰਡੀਆ ਬੇਸਿਸ ਤੇ ਵੇਖੋ, ਸਾਡੀ ਚੌਵੀ ਕੇ ਪੰਜਵੀਂ ਪੋਜੀਸ਼ਨ ਹੈ ਹਿੰਦੁਸਤਾਨ ਦੇ ਵਿੱਚ ਜੀਐਸਟੀ। ਟੋਟਲ ਝੂਠ ਬੋਲ ਰਹੇ ਨੇ, ਫਰਾਡ ਮਾਰ ਰਹੇ ਨੇ। ਤੁਹਾਨੂੰ ਮੈਂ ਪਹਿਲੇ ਦੱਸਿਆ, ਇਹਨਾਂ ਕੋਲ ਪੀਐਚਡੀਜ਼ ਨੇ, ਝੂਠ ਦੀਆਂ ਪੀਐਚਡੀਆਂ ਇਹਨਾਂ ਸਾਰਿਆਂ ਨੇ ਕੀਤੀਆਂ, ਕੋਈ ਨਹੀਂ ਜੇ ਇੱਥੇ ਲੱਭਣਾ। ਫਾਈਨਲ ਫੇਜ਼ ਆ ਗਿਆ। ਫਾਈਨਲ ਫੇਜ਼ 'ਚ ਇਹਨਾਂ ਦਾ ਹੁਣ ਇੱਕੋ ਏਜੰਡਾ, ਕੀ ਕੀ ਉੱਤਰ ਸਕਦਾ ਪੰਜਾਬ ਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਜਾ ਸਕਦਾ, ਇਹਦੇ ਇਹ ਬਿਹਤਰੀਨ ਢੰਗ ਤਰੀਕੇ ਲੱਭ ਰਹੇ।
बाजवा बाजवा साहब,
ਬੇਅਦਬੀ ਨੂੰ ਲੈ ਕੇ ਬੇਅਦਬੀ ਨੂੰ ਲੈ ਕੇ ਕੱਲ
ਹਾਂਜੀ,
बाजवा साहब, अगर नशे की बात करें, गैंगस्टरवाद की बात करें, आपने बहुत गंभीर मुद्दों पर बात की है, लेकिन सवाल ये है ना कि अब राजा वड़िंग भी कह रहे हैं कि पांच दिन के लिए सी एम बना दो, मैं गैंगस्टर्स को खत्म कर दूंगा। उधर आप आपके कैप्टन अमरिंदर सिंह देखिए, हाथ में गुटखा साहब लेकर कसम खाते थे कि एक महीने में नशा खत्म कर दूंगा। अब नशा ना कांग्रेस से खत्म हुआ है और अभी भी ये समस्या चल रही है, अकाली दल के समय में भी नहीं हुआ था। क्या ऐसा रॉकेट साइंस है? क्या हम इस पर राजनीति सुने, आप लोगों से निकल कर आएगा क्या?
ये देखिए, आप ये देखिए, ये केजरीवाल साहब, इन्होंने ये बात कही कि बरगाड़ी और बहबल कलां में हम कुंवर विजय प्रताप सिंह को लाए हैं और जिस दिन कोई ईमानदार गवर्नमेंट आएगी और ईमानदार सीएम आएगा, उस दिन चौबीस घंटे में जो सिट बनी हुई है इसकी, उसकी हम सिट को लागू करवा देंगे रिपोर्ट को, और चौबीस घंटे में वो हल हो जाएगा। साढ़े तीन साल बीत जाने के बाद आप देखिए, आज तक कुछ नहीं हो पाया, साढ़े तीन साल। यही इन्होंने कहा कि we have a person like Kunwar Vijay Pratap. तो ये तो देखिए, मौका आने पर ही। आज मैं बिल्कुल इस बात से आपकी सहमत हूं, कोई भी आज आदमी ये बात कहता है, it has taken very serious dimensions. मेरा तो पहले का कहना है, you will have to restructure the Punjab Police. एक बेहतरीन फोर्स थी, आज के दिन खोखली हो चुकी है। You will have to restructure, bring in some good officers, well intentioned officers, well intentioned लोग मिलते हैं।
लेकिन कैप्टन साहब का एग्जाम्पल मैंने इसलिए कोट किया क्योंकि अब कांग्रेस पर लोग कैसे भरोसा करें? आप दोबारा से वही मुद्दे उठाओगे, सेशन में भी यही होगा।
भाई, अगर कैप्टन ने नहीं किया तो निकाला क्यों कैप्टन को? अब घर में ड्राइवर रखते हो, अगर शराब पीकर वो गाड़ी मार देता, आप निकालते नहीं उसको? अगर उससे नहीं हुआ तो निकाल दिया और बीजेपी ने अडॉप्ट कर लिया।
ਬਾਜਵਾ ਜੀ, ਵਿਰੋਧੀ ਧਿਰ ਦਾ ਵੀ ਕਾਮਯਾਬ ਹੋਣਾ ਜ਼ਰੂਰੀ ਹੈ, ਇੱਕ ਦੂਜੇ ਸੁਣਨਾ ਜ਼ਰੂਰੀ ਹੈ ਤੇ।
ਸਰਕਾਰ ਨੂੰ ਘੇਰਨਾ। ਤੁਹਾਡੀ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਦੋ ਤਿੰਨ ਗਰੁੱਪ ਬਣੇ ਹੋਏ ਨੇ, ਲੁਧਿਆਣੇ ਚੋਣਾਂ 'ਚ ਵੀ ਆਇਆ, ਕੋਈ ਵੱਡਾ ਧਰਨਾ ਵੀ ਨਹੀਂ ਤੁਹਾਡੇ ਵੱਲੋਂ ਆਇਆ ਪਿਛਲੇ ਦਿਨ,
ਨਹੀਂ, ਕੋਈ ਨਹੀਂ ਬਣਿਆ। ਮੇਰੀ ਬੇਨਤੀ ਸੁਣੋ। ਨਹੀਂ ਨਹੀਂ,
ਅੱਜ ਕੋਈ ਹਾਈ ਕਮਾਂਡ ਦੇ ਕੋਲ ਵੀ ਕੁਝ ਲੀਡਰਸ ਗਏ ਜੀ ਅੱਜ?
ਕਿਉਂਕਿ ਰਾਜਾ ਵੜਿੰਗ ਨੇ ਉਹ ਜਿਹੜੇ ਲੁਧਿਆਣੇ 'ਚ ਸਾਈਨ ਕੀਤੇ ਸੀ ਬੰਦੇ, ਉਹਨਾਂ ਨੂੰ ਵੀ ਕਹਿਤਾ ਵੀ ਬਾਹਰ ਰਹਿਣ।
ਮੈਨੂੰ ਮੈਨੂੰ ਵੇਖੋ, ਮੇਰੀ ਮੇਰੀ ਇੱਕ ਬੇਨਤੀ ਸੁਣ ਲਓ। ਜਿੱਥੋਂ ਤੱਕ ਪ੍ਰਦੇਸ਼ ਕਾਂਗਰਸ ਦੀ ਗੱਲ ਏ, ਉਹ ਸਵਾਲ ਪ੍ਰਦੇਸ਼ ਕਾਂਗਰਸ ਤੱਕ ਕੀਤੇ ਜਾਣ, ਮੇਰੇ ਨਾਲ ਤੇ ਸੈਸ਼ਨ ਦੀ ਗੱਲ ਕਰੋ।
ਨਹੀਂ, ਕੁਛ ਗੜਬੜ ਤਾਂ ਹੈ।
ਤੇ ਅਸੀਂ ਨਹੀਂ, ਕੋਈ ਗੜਬੜ ਨਹੀਂ, ਨਜ਼ਰਾਂ ਦਾ ਫਰਕ ਹੁੰਦਾ। ਜਿਹੜਾ ਤੁਹਾਡੇ ਨਾਲ ਨਜ਼ਰ ਨਹੀਂ ਲਾਂਦਾ, ਉਹਨੂੰ ਤੁਸੀਂ ਕਹਿੰਦੇ ਉਹਦੀ ਨਜ਼ਰ 'ਚ ਗੜਬੜ। ਉਹ ਨਹੀਂ, ਉਹ ਸਾਰੇ ਠੀਕ
ਬਾਜਵਾ ਬੇਅਦਬੀ ਨੂੰ ਲੈ ਕੇ।
Bajwa Sahib, Bajwa Sahib, Bajwa, Bajwa Sahib, I,
ਹੈ। ਹਾਂਜੀ, ਇੱਕ ਮਿੰਟ ਪਲੀਜ਼, ਇੱਕ, ਹਾਂ, ਤੁਸੀਂ ਉੱਠ ਪਏ ਹੋ ਇਸ ਬਾਤ ਆਪਾਂ।
you have
ਹਾਂ, ਇੱਕ ਸੈਕਿੰਡ, ਹਾਂਜੀ, ਇੱਕ ਮਿੰਟ, ਛੀਨਾ ਸਾਹਿਬ ਦਾ ਇੱਕ ਸਵਾਲ, ਇੱਕ ਛੀਨਾ ਜੀ ਦਾ ਲੈ ਲਈਏ।
Sir, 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 uh, you have been mentioning about the B J P ruled gangster where the prevailing in the state.
B B
What, what uh, B J P ruled state?
States में दो, ਮੈਂ ਤਾਂ ਕਹਿ ਰਿਹਾ ਹੂੰ ਕਿ ਉਹ ਆ ਜਿਹੜੀ ਅਬੋਹਰ ਦੀ ਜ਼ਿੰਮੇਵਾਰੀ ਲਈ ਹੈ, ਉਹ ਉਸ ਗੈਂਗਸਟਰ ਨੇ ਲਈ ਜਿਹੜਾ ਬੀਜੇਪੀ ਰੂਲਡ ਸਟੇਟ ਦੇ ਵਿੱਚ ਹੈ, ਜਿਹਨੂੰ ਤੁਸੀਂ ਲੈ ਕੇ ਵੀ ਨਹੀਂ ਆ ਸਕਦੇ। ਉਹਨਾਂ ਨੇ ਕੋਈ ਨਾ ਕੋਈ ਕੋਰਟ ਦੀ ਇਸ ਕਿਸਮ ਦੀ ਬੰਦਿਸ਼ ਲੱਗੀ ਉਹਦੇ ਤੇ। ਦੂਸਰਾ, ਜਿਹੜੀ ਕਿਲਿੰਗਸ ਹੋਈਆਂ ਨੇ, ਉਹ ਵੀ ਬੀਜੇਪੀ ਰੂਲਡ ਅਸੈਮ ਦੇ ਵਿੱਚ ਹੈ। So responsibility also lies with these people.
But sir, what is the solution? Because law and order is disturbed in the state.
ਤੁਸੀਂ, who is the Home Minister Punjab ji? Bhagwant Mann. Why didn't he go and meet the Union Home Minister? ਇਹ ਜਾ ਕੇ ਉੱਥੇ ਮਿਲੇ, ਆਪਣੀ ਗੱਲ ਰੱਖੇ, ਇਹ ਦੱਸੇ ਕਿ ਜੀ ਆਹ ਬੰਦੇ ਸਾਡੇ ਸਟੇਟ ਨੂੰ ਡਿਸਟਰਬ ਕਰ ਰਹੇ, ਇਹਨਾਂ ਦਾ ਨਾਂ ਲੱਗਦਾ, ਸਾਨੂੰ ਇਹਨਾਂ ਨੂੰ ਬਕਾਇਦਾ ਤੌਰ ਇਨਵੈਸਟੀਗੇਟ ਕਰਨ ਦਾ ਜਾਂ ਇੰਟਰੋਗੇਟ ਕਰਨ ਦਾ ਸਾਨੂੰ ਮੌਕਾ ਦਿੱਤਾ ਜਾਏ। ਇਹਨਾਂ ਤੇ ਇੱਕ ਵਾਰ ਗੱਲ ਨਹੀਂ ਚੁੱਕੀ ਜੀ। ਮੈਨੂੰ ਦੱਸੋ ਨਾ, if these things are happening, that means ਕਿ ਭਗਵੰਤ is not bothered. ਹਾਂਜੀ
ਸਰ, ਕੱਲ ਦੋ ਘਟਨਾਵਾਂ ਇੱਕ ਅਬੋਹਰ में, एक लुधियाना।
ਹਾਂਜੀ ਹਾਂਜੀ ਹਾਂਜੀ
अबोहर में एक व्यापारी को गोली मारी गई।
ਹਾਂਜੀ
लुधियाने में पंद्रह हजार करोड़ का ये कॉन्ट्रैक्ट ये मध्य प्रदेश सरकार ने ला।
ਹਾਂ।
इंडस्ट्री है लुधियाने की, इंडस्ट्री लेकर था पंद्रह हजार की इन्वेस्टमेंट वो जिले के लिए। खुद आम आदमी पार्टी के राजकौर ब्रदर्स हैं सामने, ਉਹਨਾਂ ਨੇ ਵੀ ਚਰਚਾ ਲੈ ਕੇ ਕਿ ਇੱਥੇ ਤੁਸੀਂ ਇੱਥੇ ਮਾਹੌਲ ਠੀਕ ਹੈ। ਤੁਹਾਨੂੰ ਕੀ ਲੱਗਦਾ ਹੈ, ਇਸ ਮਾਹੌਲ ਵਿੱਚ ਪੰਜਾਬ में ਇੰਡਸਟਰੀ ਆ ਸਕਦੀ? ਕਿਉਂਕਿ ਸਰਕਾਰ ਬਹੁਤ ਬੜੇ ਦਾਅਵੇ ਕਰ ਰਹੀ ਹੈ ਕਿ ਅਸੀਂ ਨੱਬੇ ਹਜ਼ਾਰ ਕਰੋੜ ਤੋਂ ਵੱਧ ਦੇ ਇੰਡਸਟਰੀ ਲਾ।
ਕੈਲਾਸ਼ਨਾਥ ਜੀ, ਮੇਰੀ ਇੱਕ ਗੱਲ ਸੁਣ ਲਓ। ਇਹ ਸਰਕਾਰ ਹੀ ਸਾਰੀ ਪਰਸੈਪਸ਼ਨ ਤੇ ਚੱਲਦੀ, ਗਰਾਊਂਡ ਰਿਐਲਿਟੀ ਤੇ ਜ਼ੀਰੋ ਰਿਜ਼ਲਟ ਹੈ। ਕੋਈ ਇਨਵੈਸਟਮੈਂਟਸ ਇਹਨਾਂ ਦੀਆਂ ਨਹੀਂ ਆ ਰਹੀਆਂ ਜੀ। ਪਿਛਲੇ ਸਾਢੇ ਤਿੰਨ ਸਾਲ ਚ ਤੁਸੀਂ ਇੱਕ ਇਨਵੈਸਟਮੈਂਟ ਇਹਨਾਂ ਨੂੰ ਦੱਸੋ ਕਿਹੜੀ ਆਈ ਜੀ? B M W ਤੋਂ ਸ਼ੁਰੂ ਹੋ ਕੇ ਕਿਤੋਂ ਲੈ? Nothing is coming and neither are they bothered. ਇਹਨਾਂ ਦਾ ਕੰਮ ਹੈ ਇੱਕ ਵਾਰ ਆਣਾ ਸੀ, ਸ਼ੂਟ ਐਂਡ ਸਕੂਟ ਪਾਲਿਸੀ ਤੇ ਨੇ, ਇਸ ਤੋਂ ਗਾਂਹ ਲੱਭਣੇ ਨਹੀਂ। ਇਹਨਾਂ ਨੇ ਜਿਹੜਾ ਇਲੈਕਟਡ ਚੀਫ ਮਿਨਿਸਟਰ ਸੀ, ਉਹਨੂੰ ਬੰਦੀ ਬਣਾ ਲਿਆ। ਦੇਖੋ, ਜਿਹੜਾ ਇਲੈਕਟਡ ਚੀਫ ਮਿਨਿਸਟਰ ਪੰਜਾਬ ਦੇ ਲੋਕਾਂ ਜਿਹਨੂੰ ਮੁੱਖ ਮੰਤਰੀ ਬਣਾਇਆ, ਉਹਨੂੰ ਬੰਦੀ ਬਣਾ ਲਿਆ।
It is just like ਜਦੋਂ ਤੁਸੀਂ ਕੋਈ ਹਵਾਈ ਜਹਾਜ਼ ਉੱਡਦਾ ਹਾਈਜੈਕ ਕਰ ਲੈਂਦੇ ਹੋ ਤੇ ਪਾਇਲਟ ਨੂੰ ਬੰਦੀ ਬਣਾ ਲੈਂਦੇ ਹੋ, ਤੇ ਜਿਹੜੇ ਹਾਈਜੈਕਰਸ ਨੇ ਉਹ ਜਹਾਜ਼ ਦੇ ਵਿੱਚ ਬਹਿ ਜਾਂਦੇ ਨੇ, ਤੇ ਫੇਰ ਉਹ ਸਵਾਰੀਆਂ ਦਾ ਕੀ ਹਾਲ ਹੋਏਗਾ? ਇਹ ਸਿਮਿਲਰ ਹਾਲਤ ਹੈ। ਇਹ ਹੁਣ ਸਵਾਰੀ 'ਚ ਆਪਣੇ ਐਰੋਪਲੇਨ ਦੀ ਸਵਾਰੀ 'ਚ ਇਹ ਬਹਿ ਗਏ ਨੇ। ਜਿਨ੍ਹਾਂ ਨੂੰ ਲੋਕਾਂ ਨੇ ਇਲੈਕਟ ਕੀਤਾ ਸੀ, ਉਹ ਪਾਇਲਟ ਦੀਆਂ ਬਾਹਾਂ ਬੰਨ੍ਹ ਕੇ ਪਿੱਛੇ ਬਹਾ ਲਿਆ ਜੀ। ਤੁਸੀਂ ਆਪੇ ਹੀ ਹਿਸਾਬ ਲਾ ਲਓ ਇਹ ਜਹਾਜ਼ ਜਾ ਕਿੱਧਰ ਨੂੰ ਰਿਹਾ ਜੀ।
ਬਾਜਵਾ ਸਾਹਿਬ,
ਹੁਣ ਮੱਧ ਪ੍ਰਦੇਸ਼ ਵੇਖੋ, ਕਿੱਡੀ ਵੱਡੀ ਇੱਕ ਬਦਨਾਮੀ ਦੀ ਗੱਲ ਹੈ। ਮੁੱਖ ਮੰਤਰੀ ਇੱਕ ਰੂਲਿੰਗ ਸਟੇਟ ਚ ਆ ਕੇ ਫੰਕਸ਼ਨ ਕਰਕੇ ਉਹਨਾਂ ਨੂੰ ਜ਼ਮੀਨ ਬਿਲਕੁਲ ਕੌਡੀਆਂ ਦੇ ਭਾਅ ਤੇ ਆਫਰ ਕਰਕੇ, ਇੱਕ ਰੁਪਿਆ ਪਤਾ ਨਹੀਂ ਪਰ ਏਕੜ ਕੇ ਕਿੰਨੀ, ਇੱਕ ਰੁਪਿਆ ਏਕੜ, ਪੰਦਰਾਂ ਹਜ਼ਾਰ ਦੀ ਇਨਵੈਸਟਮੈਂਟ ਲੁਧਿਆਣੇ ਚੋਂ ਲੈ ਗਏ। ਇਹ ਵੀ ਨਹੀਂ ਹੋਇਆ ਕਿ ਲੁਧਿਆਣੇ ਦੇ ਇੰਡਸਟਰੀਲਿਸਟ ਭੋਪਾਲ ਗਏ ਨੇ। ਭੋਪਾਲ ਤੋਂ ਚੀਫ ਮਿਨਿਸਟਰ ਲੁਧਿਆਣੇ ਆ ਜਾਂਦਾ। ਇਹਨੂੰ ਚੁੱਲੂ ਭਰ ਪਾਣੀ 'ਚ ਮਰ ਜਾਣਾ ਚਾਹੀਦਾ ਇਹਨਾਂ ਆਪ ਦੇ ਮਿਨਿਸਟਰ ਨੂੰ। ਇਹਨਾਂ ਦੀਆਂ ਸਟੇਟਮੈਂਟਾਂ ਤੇ ਵੇਖੋ ਕਿੱਡੀਆਂ ਨੇ। ਆ ਮੈਂ ਚੀਮੇ ਨੂੰ ਪੁੱਛਣਾ, ਦੇ ਜਵਾਬ ਇਹਦਾ। ਅਮਨ ਅਰੋੜਾ, ਦੇ ਜਵਾਬ ਇਹਦਾ। ਭਗਵੰਤ ਨੇ ਤੇ ਕੀ ਦੇਣਾ, ਜਿਹੜੇ ਵੈਭਵ ਕੁਮਾਰ ਤੋਂ ਦੂਜੇ ਬਿਠਾਏ ਨੇ, ਦੱਸੋ ਸਹੀ, ਇਹਦਾ ਜਵਾਬ ਦਿਓ ਇਸ ਗੱਲ ਦਾ। ਤੁਹਾਡੇ ਘਰ ਚ ਆ ਕੇ ਤੁਹਾਡਾ ਸਮਾਨ ਚੁੱਕ ਕੇ ਲੈ ਗਏ ਨੇ। ਇਸ ਤੋਂ ਵੱਡੀ ਬਦਨਾਮੀ ਕੋਈ ਹੋ ਸਕਦੀ ਹੈ? Chief Minister, sitting Chief Minister of Madhya Pradesh comes to Ludhiana, your biggest industrial town, ਜਿਹਨੇ ਜਿਸ ਸ਼ਹਿਰ ਨੇ ਅਜੇ ਇਲੈਕਸ਼ਨ ਜਿਤਾਈ ਨੂੰ ਦਸ ਦਿਨ ਹੋਏ ਨੇ ਆਪ ਵਾਲੀ, ਉਸ ਉਸ ਘਰ ਚੋਂ ਆ ਕੇ ਪੰਦਰਾਂ ਹਜ਼ਾਰ ਦੀ ਇਨਵੈਸਟਮੈਂਟ ਲੈ ਜੇ, ਇਸ ਤੋਂ ਵੱਡੀ ਚਪੇੜ ਇਹਨਾਂ ਦੇ ਮੂੰਹ ਤੇ ਕੀ ਹੋ ਸਕਦੀ? They have destroyed Punjab economically, they have destroyed Punjab politically. ਬਦਨਾਮ ਕਰਨ ਤੋਂ ਇਲਾਵਾ ਸਾਡੀ ਪਹਿਚਾਨ ਜਿਹੜੀ ਸੀ ਜੈ ਜਵਾਨ ਤੇ ਜੈ ਕਿਸਾਨ ਦੀ, ਉਹਦੇ ਤੋਂ ਸਾਡੇ ਨੌਜਵਾਨ ਬੱਚਿਆਂ ਨੂੰ ਨਿਰਾ ਡਰੱਗਸ ਦੀ ਪਛਾਣ ਦੇ ਕੇ ਇਹਨਾਂ ਨੇ ਇੱਥੋਂ ਰਫੂ ਚੱਕਰ ਹੋ ਜਾਣਾ ਜੀ। ਮੇਰਾ ਇਹ ਵੇਖੋ, ਮੈਂ ਪਹਿਲੇ ਵੀ ਕਿਹਾ ਤੇ ਹੁਣ ਵੀ ਮੈਂ ਕਹਿ ਰਿਹਾ, I would be proved right. ਮੈਂ ਅੱਗੇ ਵੀ ਕੋਈ ਚੀਜ਼ਾਂ ਜਿੰਨੀਆਂ ਵੀ ਮੈਂ ਪੇਸ਼ਗੋਈਆਂ ਕੀਤੀਆਂ, ਪ੍ਰਮਾਤਮਾ ਦੀ ਮਿਹਰ ਨਾਲ ਉਹ ਸੱਚੀਆਂ ਹੋਈਆਂ। ਇਹ ਮੈਂ ਤੁਹਾਨੂੰ ਦੱਸਣਾ, ਗਿਣਤੀ ਤੋਂ ਪਹਿਲੇ ਸਾਰੇ ਭੱਜਣੇ। ਇਹ ਦਿੱਲੀ ਦਾ ਧੜ ਵੀ ਕੋਈ ਨਹੀਂ ਜੇ ਲੱਭਣਾ। ਅਫਸਰਾਂ ਨੇ ਇਹਨਾਂ ਨੂੰ ਇਹਨਾਂ ਦੇ ਅੱਜ ਤੋਂ ਦੋ ਜਾਂ ਤਿੰਨ ਮਹੀਨਿਆਂ ਤੋਂ ਬਾਅਦ ਇਹਨਾਂ ਦੇ ਕੋਈ ਕਹਿਣਾ ਹੀ ਨਹੀਂ ਲੱਗਣਾ। ਆਲਮੋਸਟ ਕੰਮ ਕੋਈ ਨਹੀਂ ਹੋ ਰਿਹਾ, ਨਿਲ।
ਪਰ ਉਹ ਤਾਂ ਕਹਿੰਦੇ ਸਰਕਾਰ ਹੀ ਸਾਡੀ ਬਣਨੀ ਕਿਆ
ਕੌਣ ਜੀ? ਇਹ ਕਹਿਣਗੇ ਤੇ ਆ ਕੰਮ ਚੱਲੇਗਾ ਨਾ ਜੀ ਅਗਲਾ। ਜੇ ਕਹਿਣ ਸਾਡੀ ਸਰਕਾਰ ਹੀ ਨਹੀਂ ਬਣਨੀ, ਇਹਨਾਂ ਨੂੰ ਕੱਲ ਕਿਸੇ ਨੇ ਫਾਈਲ ਵੀ ਸਾਈਨ ਨਹੀਂ ਕਰਨੀ ਇਹਨਾਂ। ਹਾਂਜੀ।
ਬਾਜਵਾ ਸਾਹਿਬ, ਇੱਕ ਇੱਕ ਸੀਐਮ ਸਾਹਿਬ ਦੀ ਸਟੇਟਮੈਂਟ ਤੇ ਇੱਕ ਰਿਐਕਸ਼ਨ ਦੇ ਦਿਓ। ਉਹ ਕੱਲ ਇੱਕ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਕਹਿੰਦੇ ਸੀ ਕਿ ਅਸੀਂ ਸਪੈਸ਼ਲ ਸੈਸ਼ਨ ਬੁਲਾਇਆ, ਜਿਵੇਂ ਤੁਸੀਂ ਕਿਹਾ ਕਿ ਸੰਸਦ ਦੀਆਂ ਦੋ ਚਾਰ ਮੁੱਦਿਆਂ ਤੇ ਗੱਲ ਕਰਨੀ ਚਾਹੁੰਦੇ ਹਾਂ, ਅਸੀਂ ਨਹੀਂ ਕਰ ਸਕਦੇ, ਅਸੀਂ ਸੈਸ਼ਨ ਸੰਬੋਧਨ ਕੀਤਾ। ਉਹ ਕਹਿੰਦੇ ਕਿ ਅਸੀਂ ਵੀ ਆਪੋਜੀਸ਼ਨ ਤੋਂ ਜਵਾਬ ਲੈਣੇ ਨੇ। ਉਹ ਜਵਾਬ ਇਹ ਹੈ ਕਿ ਪਹਿਲਾਂ ਆਪੋਜੀਸ਼ਨ ਨੇ ਕੋਈ
ਜਿਨ੍ਹਾਂ ਦੇ ਵਿੱਚ ਤੁਸੀਂ ਵੀ ਇੱਕ
ਮੇਰੀ ਇੱਕ ਬੇਨਤੀ ਸੁਣੋ, ਇੱਕ ਮਿੰਟ। ਇਹ ਫਰਾਡ ਮੁੱਖ ਮੰਤਰੀ ਹੈ। ਫਰਾਡ ਮੁੱਖ ਮੰਤਰੀ ਦਾ ਜਵਾਬ ਮੈਂ ਅਸੈਂਬਲੀ 'ਚ ਦੇਵਾਂਗਾ, ਤੁਸੀਂ ਵੀ ਉੱਥੇ ਹੋਵੋਗੇ। ਮੇਰੀ ਸੁਣ ਲਓ, ਜਿਹੜੀ ਗੱਲ ਤੁਸੀਂ ਮੈਨੂੰ ਕਰਨਾ ਚਾਹੁੰਦੇ ਹੋ। ਸਾਡੇ ਕੀਤੇ ਬਿਆਨਾਂ ਨੂੰ ਤਰੋੜਿਆ ਮਰੋੜਿਆ ਗਿਆ। ਇਹਨਾਂ ਦੀ ਇਹਨਾਂ ਨਾਲ ਲੜਾਈ ਜਿਹੜੀ ਅਸੀਂ ਲੜਾਂਗੇ, ਤੁਹਾਨੂੰ ਉੱਥੇ ਤੁਹਾਡੇ ਸਾਹਮਣੇ ਸਾਰੀ ਚੀਜ਼ ਉੱਥੇ ਰੱਖਾਂਗੇ। ਸਾਰਿਆਂ ਨੂੰ ਪਹਿਲੇ ਜਿਹੜਾ ਤੁਸੀਂ ਪੁੱਛਣ ਲੱਗੇ, ਉਹਨੂੰ ਚੈਲੰਜ ਹਾਈ ਕੋਰਟ 'ਚ ਮੈਂ ਕੀਤਾ ਸੀ। ਸਾਡੇ ਬਿਆਨਾਂ ਨੂੰ ਤਰੋੜਿਆ ਮਰੋੜਿਆ ਗਿਆ, ਇਹਦੀ ਕੀਮਤ ਇਹਨਾਂ ਨੂੰ ਅਦਾ ਕਰਨੀ ਪਏਗੀ। ਅਸੀਂ ਕਦੀ ਕਿਸੇ ਕੋਲੋਂ ਮਾਫੀ ਨਹੀਂ ਮੰਗੀ, ਇਹਨਾਂ ਦੇ ਲੀਡਰ ਨੇ ਸ਼ਰੇਆਮ ਮਾਫੀਆਂ ਮੰਗੀਆਂ। ਚਲੋ ਆਪਾਂ ਛੱਡ ਲਈਏ। ਮੈਂ ਤੁਹਾਨੂੰ ਕਿਹਾ ਕਿ ਵਿਧਾਨ ਸਭਾ ਸੈਸ਼ਨ ਦੇ ਫਲੋਰ ਆਫ the house ਦੇ ਵਿੱਚ ਵੀ ਜਵਾਬ ਦੇਵਾਂਗੇ ਤੁਹਾਨੂੰ, ਬਾਹਰ ਵੀ ਮੈਂ ਅਸੈਂਬਲੀ ਦਊਂ, ਦੋ ਦਿਨ ਬਸ ਖਲੋ। ਕੋਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਅੱਜ ਮੈਂ ਤੁਹਾਨੂੰ ਜਵਾਬ ਦੇਣਾ ਨਹੀਂ ਚਾਹੁੰਦਾ, ਤੁਹਾਡੀ ਤਸੱਲੀ ਕਰਾਵਾਂਗੇ ਉੱਥੇ।
ਕਮਾਲ ਕਰਦੇ।
ਨੋ ਨੋ, ਨਹੀਂ ਹੋ ਗਿਆ ਯਾਰ, ਇਹ ਤਾਂ ਫਿਰ ਆਨਾ ਨਹੀਂ ਹੋ ਜਾਏਗੀ ਸਾਰੀ।
साहिल को दे देना, बाकी किसी को नहीं देना।